ਹਾਂ
ਮੈਂ ਝੂਠ ਬੋਲਿਆ, ਜਿੱਦਾਂ ਹੁਣ ਖੇਲਦਾ, ਜਿੱਦਾਂ ਸੱਟ ਮਾਰ ਲੱਗੀ ਮਾਰੀ ਕਿਸਮਤ ਚੱਲਿਆ ਕੁਛ ਵੀ ਖੇਲਦਾ ਹੀ ਭਾਈ, ਸੁੱਤੇ ਉੱਠਣ ਤੋਂ ਪਹਿਲਾਂ ਵੀਹ ਫੋਨ ਮੈਨੂੰ ਆਏ ਹੁੰਦੇ, ਇਹਨੂੰ ਕਿੰਨੇ ਆਉਂਦੇ ਹੋਗੇ ਵੀ ਕਿੱਥੇ ਬਾਈ, ਕਿੱਥੇ ਖੇਡਣਾ, ਕਿੱਦਾਂ ਕਰਨਾ। ਵੀ ਜਿੱਦਣ ਦੀ ਸੱਟ ਲੱਗੀ ਪਤਾ ਲੱਗਾ ਕਿਸੇ ਨਾ ਕੋਈ ਦਾ ਨਾ ਕਿਸੇ ਪਲੇਅਰ ਦਾ ਫੋਨ ਆਇਆ। ਸਾਡੀ ਡੀਏਵੀ ਵਾਲੇ ਕਰਦੇ ਜ਼ਰੂਰ ਮੱਟੂ ਭਾਈ ਦਾ, ਲਾਲੀ ਭਾਈ ਵੀ ਉੱਥੇ ਸਾਡਾ ਮੈਚ ਵਾ, ਬੂਟਾ ਖੱਕ ਭਾਈ ਨਹੀਂ ਉੱਥੇ ਪਹੁੰਚ ਜਾਓ ਤੁਸੀਂ ਜਾ ਕੇ।
ਹੋਰ ਨਹੀਂ ਕਿਸੇ ਦਾ?
ਹੋਰ ਕਿਸੇ ਦਾ ਨਹੀਂ ਫੋਨ ਆਇਆ ਵੀ ਐਵੇਂ ਵੀ ਚੱਲੀਏ ਜਾਂ ਜੋਦੇ ਭਾਈ ਹੁਣੀ ਜਿੱਦਾਂ ਆਪਣੀ ਰੀਚ ਇਹ ਕਰ ਲੈਂਦੇ ਵੀ ਆ ਚੱਲੀਏ ਚੱਲੀਏ ਮੈਚ ਜਾਣੇ ਆ।
ਫਰੰਦੀਪੁਰੀ ਗੋਪੀ।
ਗੋਪੀ, ਹਾਂ।
ਗੋਪੀ ਭਾਈ ਫਰੰਦੀਪੁਰੀ ਨਾਲ ਵੀ ਬਹੁਤ ਪਿਆਰ ਹੈ ਭਾਈ ਦਾ ਵੀ ਆਉਂਦਾ ਹੀ ਆਉਂਦਾ, ਇਹਨੂੰ ਪੁੱਛਦਾ ਹੀ ਰਹਿੰਦਾ ਭਾਈ ਕਿੱਦਾਂ ਬੁਲਟਾ ਸੈੱਟ ਆ, ਠੀਕ ਹੈ। ਵੀ ਜਿਨ੍ਹਾਂ ਨਾਲ ਪਿਆਰ ਹੈ ਖੜਾਉਂਦਾ ਵਾ ਜਿਨ੍ਹਾਂ ਨਾਲ ਮੇਲੇ।
ਮਾਲਵੇ ਨਹੀਂ ਭਾਈ ਕਿਸੇ ਦਾ ਫੋਨ ਆਇਆ ਵੀ ਹਾਂ ਵੀ ਕਿੱਦਾਂ ਵੀ ਖੇਲੋਗੇ ਜਾਂ ਕੁਛ।
ਯਾਰ ਗੋਪੀ ਭਾਈ ਦੇ ਮੁੰਡੇ ਦਾ ਮੈਨੂੰ ਬੜਾ ਹੁੰਦਾ।
ਹਾਂ।
ਮੈਂ ਉਹਦਾ ਪੁੱਛਦਾ ਹੀ ਪੁੱਛਦਾ ਹੁੰਦਾ ਹਰ ਵਾਰੀ ਵੀ ਉਹਦਾ ਉਦਾਂ ਨਾ ਹੋਵੇ ਕੋਈ ਕੰਮ, ਮੈਂ ਮੁੰਡੇ ਦਾ ਕਰਕੇ ਭਾਈ ਨੂੰ ਮੈਸੇਜ ਕਰਨਾ ਹੀ ਕਰਨਾ ਕਿੱਦਾਂ ਭਾਈ।
ਯਾਰ ਉਹਦਾ ਨਾਮ ਬੜਾ ਵਧੀਆ ਜਪ ਆ ਨਾ ਨਾਮ ਉਹਦਾ?
ਹਾਂਜੀ।
ਜਪ ਉਹ ਵੀ ਦੇਖ ਲੈ ਯਾਰ, ਇੱਕ ਅਣਗਹਿਲੀ ਕਰਕੇ ਕਿੱਦਾਂ ਸੱਟ ਲੱਗ ਗਈ
ਹੋਇਆ ਨਾ ਭਾਈ ਇਹਨੂੰ ਸੱਟ।
ਹੋ ਜਾਣਾ ਭਾਈ ਬੜੀ
ਇਹ ਅਰਦਾਸਾਂ ਭਾਈ।
ਬੜੀਆਂ ਅਰਦਾਸਾਂ ਵਾ।
ਰੱਬ ਜੇ ਯਕੀਨ ਆ ਤਾਂ ਸਾਰਾ ਕੁਝ ਹੀ ਆ, ਜੇ ਨਹੀਂ ਫਿਰ ਜਦੋਂ ਪਰਮਾਤਮਾ ਨੇ ਕਰਨਾ ਤਾਂ ਮਿੰਟ ਜੀ।
ਇਹ ਜੇ ਮੈਂ ਨਾ ਕਰਾਂ ਗੋਪੀ ਭਾਈ ਮੈਸੇਜ ਕਰ ਦਿੰਦਾ।
ਅੱਛਾ।
ਹੁੰਦੀ ਰਹਿੰਦੀ ਆ, ਮੈਂ ਥੋੜੇ ਇੱਕ ਦੋ ਦਿਨਾਂ ਦੋ ਤੋਂ ਦਿਨਾਂ ਦੇ ਵਿੱਚ ਵਿੱਚ ਹੋਈ ਜਾਂਦੀ ਆ। ਜਾਂ ਉਦਾਂ ਨਾਲ ਹਾਲ ਚੱਲਦਾ ਜਾਂ ਉਦਾਂ ਉਦਾਂ ਮਾੜੀ ਮੋਟੀ ਜੇ ਮੈਚਾਂ ਮੁੱਚਾਂ ਦਾ ਹੋ ਜਾਣਾ।
ਬਾਕੀ ਅੱਛਾ।
ਤੇ ਮੈਂ ਕਿਹਾ ਭਾਈ ਹੁਣ ਤਾਂ ਸੱਟ ਲੱਗੀ, ਕਹਿੰਦਾ ਚੱਲ ਰਿਕਵਰੀ ਕਰ ਲਾ।
ਭਾਈ ਉਹਦਾ ਇੰਨਾ ਉਹ ਇਹ ਸਿਸਟਮ ਨਹੀਂਗਾ, ਉਹ ਕਹਿੰਦਾ ਵੀ ਮੈਨੂੰ ਤੈਨੂੰ ਉੱਦਾਂ ਵਧੀਆ ਲੱਗਦਾ, ਮੈਨੂੰ ਮੈਚਾਂ ਦਾ ਨਹੀਂ ਮਸਲਾ ਵੀ ਤੂੰ ਮੇਰੇ ਨਾਲ ਖੇਲ ਜਾਂ ਨਾ ਖੇਲ।
ਪਿਆਰ ਹੀ ਆ ਕਮਲਿਆ, ਇਹ ਨਹੀਂ ਕੋਈ ਚੱਕਰ ਵੀ ਤੇਰੇ ਨਾਲ ਮੈਚਾਂ ਮੂਚਾਂ ਵਾਲਾ ਨਹੀਂ ਹੈਗਾ ਰੌਲਾ ਆਪਣੇ ਨਾਲ, ਪਰ ਖੇਡੇ ਨਹੀਂ ਭਾਈ ਇਹੀ ਬੜਾ ਹੁੰਦਾ ਉਹਨਾਂ ਭਾਈ ਦਾ ਯਾਰ।
ਵੀ ਜਿੱਦਾਂ-
ਜਾਂਦਾ ਰਿਹਾ।
ਤੇ ਦਰਬਾਰ ਸਾਹਿਬ ਮੱਥਾ ਟੇਕਣ ਨਹੀਂ ਭਾਈ ਦਾ ਫੋਨ ਆਇਆ ਵੀ ਅਮਨ ਸ਼ੋਅ ਮੈਂ ਗਿਆ ਤੇ ਇਹ ਕਹਿੰਦਾ ਭਾਈ ਕਿੱਥੇ ਤੂੰ ਪਾ ਦੇ ਲੋਕੇਸ਼ਨ, ਕੋਈ ਗੱਲ ਨਹੀਂ ਅਸੀਂ ਆ ਜਾਣਾ।
ਹੂੰ।
ਗੋ ਲੱਧੂ ਭਾਈ ਨੇ ਸ਼ਾਇਦ ਆਪਣਾ ਪ੍ਰੀਤ ਵਾਲੇ ਨੇ।
ਅੱਛਾ, ਪ੍ਰੀਤ ਲੱਧੂ ਵਾਲਾ।
ਉਹਨੇ ਫੋਨ ਕੀਤਾ ਵੀ ਇਦਾਂ ਮੈਂ ਬੋਲਦਾ, ਗੱਲ ਮੈਂ ਕੀਤੀ ਭਾਈ ਇਹ ਮੱਥਾ ਟੇਕਣ ਦੇ ਅੰਦਰ, ਮੈਂ ਬਾਹਰ ਟੇਕ ਕੇ ਪਹਿਲਾਂ ਆ ਗਿਆ। ਤੇ ਕਹਿੰਦਾ ਵੀ ਭਾਈ ਇਦਾਂ ਮੈਂ ਜਿਹਾ ਆਪਣਾ, ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਮੈਂ ਦੱਸਿਆ, ਕਹਿੰਦਾ ਚੱਲ ਭਾਈ ਚੱਲੀਏ। ਵੀ ਆ ਗਏ ਵੀ ਉੱਥੇ ਗਏ ਮੈਚ ਖੇਡ ਕੇ।
ਗੋਪੀ ਭਾਈ ਦੇ ਪਿੰਡ ਹੀ ਖੜੇ ਪੈਰੀਆਂ ਗੁਰਦਾਰੇ ਬਾਹਰ ਹੀ।
ਅੱਛਾ। ਹਾਂ।
ਮੈਂ ਪਹਿਲਾਂ ਬੁਲਟ ਕਹਿੰਦਾ ਕੰਮ ਔਖਾ ਹੋਣਾ ਪਿੰਡ ਮੈਚ ਹੋਇਆ, ਬੇਇੱਜ਼ਤੀ ਨਾ ਜੇ। ਮੈਂ ਕਿਹਾ ਨਹੀਂ ਕੋਈ ਨਾ ਭਾਈ ਖੇਡ ਕੇ ਜਾਂਦੇ।
ਯਾਰ ਗੱਲ ਪਿਆਰ ਦੀ ਆ, ਠੀਕ ਹੈ।
ਭਾਈ ਹੁਣ ਜੇ ਆਪਾਂ ਕਹਿ ਦਈਏ ਵੀ ਫਰੰਦੀਪੁਰੀ ਆ ਜਿੱਦਾਂ ਕੁਛ ਵੀ ਨਹੀਂ, ਇੱਕ ਜੱਫਾ ਲਾਉਂਦਾ, ਦੋ ਲਾਉਂਦਾ, ਪਰ ਜਦੋਂ ਦਸ ਦਸ ਲਾਉਂਦੇ ਉਦੋਂ ਵੀ ਨਹੀਂ ਕਹਿ ਨੇ ਉਹਨੂੰ ਘਰੇ ਪੈਸੇ ਦੇਣ ਗਿਆ, ਠੀਕ ਨਹੀਂ? ਉਹ ਮਿਹਨਤ ਆ ਮਿਹਨਤ ਕਰਦਾ। ਹਾਂ, ਹੁਣ ਭਾਈ ਗੱਗੀ ਲਾ ਸਾਹਿਬ ਵੀ ਇੱਥੇ ਜਦੋਂ ਹੁਣ ਏਰੀਆ ਜਾ ਖੜਦਾ ਹੁੰਦਾ ਸੀ ਵੀ ਲੋਕੀ ਜਿੱਦਾਂ ਹੁਣ ਸਾਡੇ ਪਿੰਡ ਹੱਲੇ ਵੀ ਚੱਲ ਪੁੱਛਦੇ ਆ ਨਾ ਵੀ ਵੀ ਗੱਗੀ ਦਾ ਪਿੰਡ ਆ, ਗੱਗੀ ਦਾ ਪਿੰਡ ਆ, ਠੀਕ ਨਹੀਂ? ਤੇ ਲਾਲਾ ਸਾਹਿਬ ਵੀ ਜਦੋਂ ਉਦੋਂ ਪੂਰਾ ਤਗੜਾ ਸੀ, ਉਦੋਂ ਵੀ ਕਿਸੇ ਨੇ ਨਹੀਂ ਵੀ ਗੱਲ ਫੜਾਤਾ ਵੀ ਆਲੇ ਪੰਜਾਹ ਹਜ਼ਾਰ ਰੁਪਏ ਵੀ ਤੈਨੂੰ ਲੋੜ ਹੈ ਜਾਂ ਤੂੰ ਤਗੜਾ ਵਾ। ਤੇ ਜੇ ਹੁਣ ਜੇ ਮਾੜਾ ਮੋਟਾ ਸੱਟ ਪੇ ਲੱਗੀ ਜਾਂ ਤਾਂ ਵੀ ਨਹੀਂ ਕਿਸੇ ਨੇ ਪੁੱਛਣਾ, ਪਰ ਲੋਕਾਂ ਨੇ ਮੂੰਹ ਲਾਈ ਜਾਣੇ ਵੀ ਹਾਂ ਵੀ ਕਿੱਦਾਂ ਵਾ, ਕਿੱਦਾਂ ਵਾ, ਕਿੱਦਾਂ ਵਾ। ਮੂੰਹ ਲਾਉਣ ਨਾਲ ਥੋੜਾ ਭਾਈ ਕੌਣ ਕਰਕੇ ਹੋਣਾ ਭਾਈ ਕੌਣ ਨਾ ਕੋਈ।